ਹਾਂਜੀ ਪ੍ਰਧਾਨ ਜੀ, ਅੱਜ ਇਹ ਕਾਹਦੇ ਵਾਸਤੇ ਧਰਨਾ ਲਾਇਆ ਸੀ ਤੇ ਕੀ ਮੁੱਦਾ ਜੀ ਇਹ ਅੱਜ?
ਇਹ ਅੱਜ ਜੀ ਇਹ ਸਾਡਾ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਬਰਾਸ, ਜਿਹਨੂੰ ਇੱਕ ਕਾਕੂਵਾਲ ਦੇ ਪਿੰਡ ਦੇ ਦੋ ਜਿਹੜੇ ਬਦਮਾਸ਼ ਨੇ, ਉਹਨਾਂ ਨੇ ਇਹਨਾਂ ਨੂੰ ਧਮਕੀ ਦਿੱਤੀ ਤੀ। ਕਹਿੰਦੇ ਵੀ ਸਾਡੇ ਲਵੇ ਦੋ ਪਿਸਤੌਲ ਵੀ ਗੱਡੀ 'ਚ ਪਏ ਨੇ, ਲੱਖ ਰੁਪਈਆ ਕਿਸੇ ਨੂੰ ਦੇ ਕੇ ਅਸੀਂ ਤੈਨੂੰ ਮਰਵਾ ਵੀ ਸਕਦੇ ਹਾਂ। ਤੂੰ ਜਿਹੜੀ ਸਾਡੇ ਦੇ ਖਿਲਾਫ ਧਰਨੇ ਲਵਾਉਣਾ ਹੈ ਜਾਂ ਹੋਰ ਕੋਈ ਏਜੰਟਾਂ ਤੋਂ ਪੈਸੇ ਵਾਪਸ ਕਰਾਉਣਾ ਹੈ, ਉਹਦੇ ਸਬੰਧ 'ਚ ਇਹਨੂੰ ਧਮਕੀਆਂ ਦਿੱਤੀਆਂ ਨੇ ਉਹਨਾਂ ਨੇ। ਉਹ ਰਿਪੋਰਟ ਹੈ ਜਿਹੜੀ ਉਹ ਥਾਣੇ 'ਚ ਲਿਖਾਈ ਹੋਈ ਤੀ 30 ਤਰੀਕ ਦੀ, ਪਰ ਉਹ ਤੇ ਕੋਈ ਕਾਰਵਾਈ ਨਹੀਂ ਹੋਈ।
ਘੇਰ ਕੇ ਗੱਡੀ 'ਚੋਂ ਉਤਾਰਿਆ ਵੀ ਹੈ।
ਹਾਂ, ਘੇਰ ਕੇ ਗੱਡੀ 'ਚੋਂ ਉਤਾਰ ਕੇ ਬਹੁਤ ਜ਼ਿਆਦੇ ਧਮਕੀਆਂ ਦਿੱਤੀਆਂ, ਪਰ ਇਹ ਵੀ ਕਿਹਾ ਵੀ ਤੈਨੂੰ ਕਿਸੇ ਨੂੰ ਲੱਖ ਰੁਪਈਆ ਦੇ ਕੇ ਤੈਨੂੰ ਮਰਵਾ ਵੀ ਸਕਦੇ ਅਸੀਂ। ਹਾਂ, ਗੱਡੀ ਦੇ ਥੱਲੇ ਦਰੜ ਦਾਂਗੇ। ਉਹਦੇ ਕਰਕੇ ਹਾਂ ਵੀ ਉਹ ਧਮਕੀਆਂ ਦਿੱਤੀਆਂ ਤੀਆਂ। ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੇ ਉਹ ਤੇ ਕੋਈ ਸਟੈਪ ਲਿਆ ਨਹੀਂ ਹਜੇ ਤੱਕ। ਅੱਜ ਇਹ ਪ੍ਰਸ਼ਾਸਨ ਦੇ ਤੇ ਥਾਣੇ ਦੇ ਮੂਹਰੇ, ਘੱਗੇ ਦੇ ਮੂਹਰੇ ਅਸੀਂ ਧਰਨਾ ਲਾਇਆ ਹੋਇਆ ਹੈ, ਜਿਹਦੇ ਨਾਲ ਅੱਜ ਪ੍ਰਸ਼ਾਸਨ ਮੰਨਿਆ ਹੈ ਵੀ 19 ਤਰੀਕ ਤੱਕ ਅਸੀਂ ਉਹ ਬੰਦਿਆਂ ਨੂੰ ਗ੍ਰਿਫਤਾਰ ਵੀ ਕਰਾਂਗੇ, ਉਹਨਾਂ ਤੇ ਬਣਦੀ ਕਾਰਵਾਈ ਵੀ ਕਰਾਂਗੇ। ਸੋ ਅੱਜ ਅਸੀਂ ਇਹ ਧਰਨਾ ਚੱਕਿਆ ਹੈ। ਜੇ 19 ਤਰੀਕ ਨੂੰ ਨਾ ਵੀ ਇਹਨਾਂ ਨੂੰ ਕੋਈ ਗ੍ਰਿਫਤਾਰ ਕਰੇ, ਇਹ ਇਹਨਾਂ ਤੇ ਬਣਦੀ ਕਾਰਵਾਈ ਨਾ ਕਰੀ, ਤਾਂ 19 ਤੋਂ ਬਾਅਦ ਅਸੀਂ ਫਿਰ ਦਿਨ ਰਾਤ ਦਾ ਪੱਕਾ ਮੋਰਚਾ ਵੀ ਲਾਵਾਂਗੇ। ਸੋ ਇੰਨੀਆਂ ਗੱਲਾਂ। ਹੋਰ ਜ਼ਰੂਰੀ ਸੂਚਨਾ ਹੈ, ਇੱਕ ਮਿੰਟ ਜੀ, ਚੁੱਪ ਕਰੋ।
ਉਹ ਥੋੜਾ ਜਿਹਾ ਇੰਨੇ ਲੈਣੇ।
ਆਪਣਾ ਸਮਾਣਾ ਬਲਾਕ ਦੇ ਸਾਰੇ ਪਿੰਡ ਇਕਾਈਆਂ ਦੇ ਪ੍ਰਧਾਨ ਨੂੰ, ਖਜ਼ਾਨਚੀ ਸਕੱਤਰਾਂ ਨੂੰ ਬੇਨਤੀ ਹੈ ਵੀ ਆਪਾਂ ਜਿਹੜਾ ਮਨਜੀਤ ਘਰਾਚੋਂ ਤੇ ਆਪਣੇ SC act ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਇਹ ਸਰਕਾਰ ਦੇ ਜਿਹੜੇ ਕਾਲੇ ਇਹ ਕਾਨੂੰਨ ਨੇ, ਇਹ ਹੁਣ ਜਿਹੜੇ ਲਾਗੂ ਕੀਤੇ ਨੇ ਸਰਕਾਰ ਨੇ, ਹੁਣ ਇਹ ਕਿਸੇ ਨਾ ਕਿਸੇ ਵੀ ਬੰਦੇ ਤੇ ਇਹ ਕਾਨੂੰਨ ਲਾ ਕੇ ਇਹਨਾਂ ਨੂੰ ਅੰਦਰ ਕਰ ਸਕਦੀ ਹੈ। ਆਪਾਂ ਇਹ ਜਿਹੜਾ ਪ੍ਰਸ਼ਾਸਨ ਨੇ ਧੱਕਾ ਕਰਿਆ ਹੈ, ਇੱਕ ਬੰਦੇ ਦੇ ਬੱਚੇ ਦੇ ਕੋਈ ਕਿਰਚ ਮਾਰ ਜੇ ਤਾਂ ਉਹ ਬਾਪ ਕੀ ਕਰੂਗਾ? ਉਹ ਬਾਪ ਜਾ ਕੇ ਉਹਨਾਂ ਨੂੰ ਫੜੂਗਾ, ਉਹਨਾਂ ਨੂੰ ਕੁੱਟਮਾਰ ਕਰੂਗਾ, ਇਹ ਬਾਪ ਦਾ ਹੱਕ ਬਣਦਾ ਹੈ। ਪਰ ਉਲਟਾ ਇਹ ਪ੍ਰਸ਼ਾਸਨ ਨੇ ਉਹਦੇ ਤੇ ਉਹਨਾਂ ਨੂੰ ਫੜਨ ਦੀ ਬਜਾਏ ਇਹ ਕੇਸ ਵਿੱਚ ਦੱਬਣ ਦੇ ਮਾਰਿਆਂ ਨੇ ਇਹ ਜਿਹੜਾ ਮਨਜੀਤ ਘਰਾਚੋਂ ਤੇ CES act ਲਾ ਕੇ ਉਹ ਜਿਹੜਾ ਕਾਨੂੰਨ ਬਣਾ ਕੇ ਉਹਨੂੰ ਅੰਦਰ ਕਰਿਆ ਹੈ। ਉਹਦੇ ਸਬੰਧ 'ਚ ਆਪਣਾ ਪਟਿਆਲੇ ਬਲਵੀਰ ਸਿੰਘ ਹੈ ਜਿਹੜਾ ਡਾਕਟਰ, ਉਹਦੀ ਕੋਠੀ ਦੇ ਅੱਗੇ ਆਪਾਂ ਧਰਨਾ ਲਾਉਣਾ ਹੈ। ਹੋਰ ਵੀ ਆਪਣਾ ਪੰਜਾਬ 'ਚ ਜਿਹੜੇ ਪੰਜ MP ਨੇ, ਉਹਨਾਂ ਮੰਤਰੀਆਂ ਦੇ, ਆਪ ਸਰਕਾਰ ਦੇ ਮੰਤਰੀ ਨੇ, ਇਹ ਪੰਜ ਥਾਂ ਤੇ ਆਪਣੇ ਧਰਨੇ ਲੱਗਣਗੇ। ਆਪਾਂ ਇਹ ਮਨਜੀਤ ਘਰਾਚੋਂ ਨੂੰ ਜਿਹੜਾ ਇਹ ਰਿਹਾਅ ਕਰਕੇ ਸਰਕਾਰ ਦੇ ਕਾਲੇ ਕਾਨੂੰਨ ਜਿਹੜੇ ਲਾਗੂ ਕਰ ਰਹੇ ਨੇ, ਉਹਨਾਂ ਦਾ ਆਪਾਂ ਵਿਰੋਧ ਕਰਕੇ ਇਹ ਆਪਾਂ ਮਨਜੀਤ ਘਰਾਚੋਂ ਨੂੰ ਰਿਹਾਅ ਕਰਵਾਉਣਾ ਹੈ। ਸੋ ਇਹ ਬੇਨਤੀਆਂ ਨੇ, ਵੱਧ ਤੋਂ ਵੱਧ 11 ਤਰੀਕ ਨੂੰ ਸਾਰੇ ਪਿੰਡ ਇਕਾਈਆਂ ਨੂੰ, ਸਮਾਣਾ ਬਲਾਕ ਦੇ ਸਾਰੇ ਪਿੰਡ ਪ੍ਰਧਾਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਾਈਆਂ ਭੈਣਾਂ ਆਪਦਾ ਰਾਸ਼ਨ, ਟਰਾਲੀਆਂ ਦਾ ਸਾਧਨ, ਉੱਥੇ ਰਾਤ ਦੀ ਡਿਊਟੀ ਵੀ ਪੂਰੀ, ਆਪਾਂ ਉੱਥੇ ਪੱਕਾ ਮੋਰਚਾ ਲੱਗੂ 11 ਤਰੀਕ ਨੂੰ। ਸੋ ਇੰਨੀਆਂ ਗੱਲਾਂ ਕਹਿੰਦਾ, ਧੰਨਵਾਦ।